ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਮੇਰੇ ਪਰਿਵਾਰ ਦੇ ਮੇਰੇ ਵੀਰ ਮੇਰਾ ਪਿਆਰ ਕਰਨ ਵਾਲੇ ਇੱਥੇ ਪਹੁੰਚੇ ਆ ਜੀ ਬੜੀ ਦੇਰ ਤੋਂ ਫਰੈਟ ਆਈ ਮੇਰਾ ਗਨਮਨ ਮੈਂ ਯੂਥ ਖਾਸ ਦਾ ਪ੍ਰਧਾਨ ਰਹਿ ਮੇਰਾ ਗਨਮਨ ਰਹੀ ਆ ਜੀ ਇੱਥੇ ਮੈਂ ਗਰੇ ਨਹੀਂ ਕਰਨਾ ਚਾਹੁੰਦਾ ਹੂੰ ਕਈ ਇੱਥੇ ਐਸਐਸਪੀ ਆਏ ਕਬਾਲ ਸਿੰਘ ਲਾਲਪੁਰਾ ਮੇਰਾ ਉਹਨਾਂ ਨਾਲ ਚ ਬਿਆਰਿਆ ਜੀ ਇੱਥੇ ਐਸਐਸਪੀ ਰਹੇ ਜੀ ਇਹ ਹੋਏ ਮੇਰੇ ਗਨਮਣ ਵਾਪਸ ਹੋ ਕੇ ਤੇ ਡੀਏਜੀ ਘਰੇ ਵਾਲੋਂ ਨਾਲ ਗਨਮਣ ਭੇਜੇ ਸੀ ਜੀ ਮੈਂ ਗੱਲ ਕਹਿਣੀ ਚਾਹਨਾ ਬੜੀ ਧੀਰ ਤੋਂ ਹੀ ਗੱਲ ਕਹਿਣੀ ਚਾਹਨਾ ਮੈਂ ਸੱਚ ਦੇ ਹੱਕ ਦੇ ਉਲਟ ਬੋਲਦਾ ਜੀ ਕਿ ਸੱਚ ਬਾਰੇ ਬੋਲਾਂ ਹੱਕ ਬਾਰੇ ਬੋਲਾਂ ਭਾਵੇਂ ਕੋਈ ਪੋਲਿਟੀਕਲ ਲੀਡਰ ਵੱਡਾ ਕੋਈ ਕਿੱਡਾ ਵੀ ਲੀਡਰ ਹੋਵੇ ਜੀ ਮੈਂ ਗੱਲ ਕਹਿਣੀ ਚਾਹਨਾ ਕਿ ਯਾਰ ਕਪੂਰ ਥੱਲੇ ਦੇ ਹਾਲਾਤ ਜੋ ਆ ਉਹਨਾਂ ਬਾਰੇ ਕੋਈ ਖੋਲ ਕੇ ਦੋਈ ਨਹੀਂ ਨਹੀਂ ਐਸ ਵੇਲੇ ਤੁਹਾਡੇ ਤੇ ਹਮਲਾ ਹੋਇਆ ਤੁਹਾਨੂੰ ਨਹੀਂ ਲੱਗਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਕਿਸੇ ਅਧਿਕਾਰੀ ਨੂੰ ਐਸ ਵੇਲੇ ਮੌਕੇ ਤੇ ਹੋਣਾ ਚਾਹੀਦਾ ਸੀ ਅਜੇ ਉਹਨਾਂ ਨੂੰ ਮੇਰੇ ਖਿਆਲ ਗੱਲ ਨਹੀਂ ਪਤਾ ਲੱਗੀ ਪ੍ਰਸ਼ਾਸਨ ਜਿਹੜਾ ਉਹਦਾ ਪਹੁੰਚਣਾ ਬੰਦਾ ਸੀ ਹਮਲਾ ਕਿਹੜੇ ਬੰਦੇ ਸੀਗੇ ਕੀ ਮੈਨੂੰ ਕੋਈ ਨਹੀਂ ਉਹਨਾਂ ਦਾ ਪਤਾ ਮੈਨੂੰ ਪਹਿਲਾਂ ਥੈਟਾਂ ਹੁੰਦੇ ਰਹੇ ਆ ਮੈਨੂੰ ਵੀ ਪਤਾ ਮੈਨੂੰ ਉੱਥੇ ਜਿਹੜੀ ਜਗ੍ਹਾ ਤੇ ਬੈਠੇ ਜਿੱਦੋਂ ਲੜੇ ਰਮੇ ਪਾ ਕੇ ਕੁੱਟਿਆ ਗਿਆ ਮੇਰੇ ਸਿਰ ਤੇ ਵੱਜੀਆਂ ਪ੍ਰਧਾਨ ਜੀ ਤੁਹਾਨੂੰ ਥ੍ਰੈਟ ਨੇ ਜੇ ਤਵਾਡੇ ਸੀ ਤੁਹਾਨੂੰ ਕੋਈ ਸਿਕਿਉਰਿਟੀ ਦਿੱਤੀ ਸਰਕਾਰ ਨੇ ਨਹੀਂ ਮੈਨੂੰ ਨਹੀਂ ਦਿੱਤੀ ਪ੍ਰਧਾਨ ਜੀ ਕਿੰਨੇ ਬੰਦੇ ਸੀ ਜੇ ਤਵਾਡੇ ਕਿਹੜੀ ਜਗ੍ਹਾ ਤੇ ਬੈਠਾ ਸੀ ਤੇਨੇ ਚਾਰ ਬੰਦੇ ਹੋਰ ਸੀਗੇ ਦੋ ਤਿੰਨ ਬੰਦੇ ਜਿਹੜੇ ਮੈਂ ਪਛਾਣ ਕੇ ਜੀ ਤੁਸੀਂ ਮੌਜੂਦਾ ਕਿਹੜੀ ਜਗ੍ਹਾ ਤੇ ਬੈਠਾ ਸੀ ਜਿੱਥੇ ਤੁਹਾਡੇ ਤੇ ਹਮਲਾ ਹੋਇਆ ਸਾਰੇ ਆ ਰਹੇ ਸੀਗੇ ਵੀਨਸ ਦੇ ਸਾਹਮਣੇ ਅਸੀਂ ਰੁਕੇ ਇੱਕ ਬੱਚਾ ਸੀਗਾ ਉੱਥੇ ਮੈਂ ਕਿਹਾ ਬੱਚਾ ਗੱਡੀ ਲੈ ਕੇ ਆ ਰਿਹਾ ਪਲੀਜ਼ ਇਹਨੂੰ ਕਾਈਂਡਲੀ ਸੈਲਫੀ ਕਰਦੋ ਬੰਦੇ ਉੱਤੇ ਆ ਨਵੇਂ ਇੱਕਦਮ ਕਰਤਾਂ ਮੰਨਦੇ ਹੋ ਪ੍ਰੀ ਪਲਾਨਿੰਗ ਤੁਹਾਡੇ ਤੇ ਹਮਲਾ ਕੀਤਾ ਗਿਆ ਮੈਂ ਇਹਨੂੰ ਮਾਇਨਾ ਕਰਿਓ ਮੈਂ ਪ੍ਰੀ ਪਲਾਨਿੰਗ ਨੂੰ ਵੀ ਮੰਨਦਾ ਮੈਂ ਇਹ ਵੀ ਨਹੀਂ ਮੰਨਦਾ ਕਿ ਹੋ ਸਕਦਾ ਬੰਦੇ ਕੌਣ ਹੈ ਉਹ ਜਾਂਚ ਦੇ ਤੁਸੀਂ ਵੀਰਿਆ ਸਤਕਾਰ ਤੁਸੀਂ ਵੀਰਿਆ ਜਾਂਚ ਦੇ ਉੱਤੇ ਆਧਾਰਤ ਹੋਊਗਾ ਤੁਸੀਂ ਬਹੁਤ ਸਤਕਾਰ ਪੱਤਰਕਾਰ ਹੈ ਜ਼ਿਲ੍ਹਾ ਪ੍ਰਸ਼ਾਸਨ ਦਾ ਐਤਵਲੇ ਕੋਈ ਅਧਿਕਾਰੀ ਨਹੀਂ ਪਹੁੰਚਿਆ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਸਟੂ ਮੋਕੇ ਤੇ ਆਇਆ ਦੇਖਦੇ ਆ ਕਿ ਐਸਐਚਓ ਸਾਹਿਬ ਆ ਰਹੇ ਡੀਐਸਪੀ ਆ ਰਹੇ ਕਿੱਸ ਕਰ ਰਹੇ ਉਹ ਕਹਿੰਦੇ ਮੈਂ ਹਮੇਸ਼ਾ ਅਛਾਸਨ ਦਾ ਸਾਥ ਦਿੱਤਾ ਤੁਹਾਡੀ ਮਗਰ ਆਈ ਪਾਰਟੀ ਨੂੰ ਮੈਂ ਇੱਕ ਚੀਜ਼ ਪੁੱਛਣਾ ਚਾਹਨਾ ਵਾਂ ਇੱਥੇ ਐਸਐਚਓ ਤੋਂ ਇਲਾਵਾ ਕੋਈ ਨਹੀਂ ਹੈ ਐਸਐਚਓ ਬਿਆਨ ਲੈ ਗਿਆ ਵਾ ਜੇ ਤੁਹਾਡੀ ਜੇ ਐਸਐਚਓ ਤੋਂ ਇਲਾਵਾ ਕੋਈ ਵੱਡਾ ਅਫਸਰ ਨਹੀਂ ਹੈ ਤੁਹਾਡੀ ਰਣਨੀਤੀ ਕੀ ਰਹੂਗੀ ਬਿਆਨ ਕੋਈ ਲੈ ਗਿਆ ਪੂਜੀ ਨਾਲ ਗੱਲ ਕਰ ਬਿਆਨ ਕੋਈ ਲੈ ਗਿਆ ਐਸਐਚਓ ਮੌਕੇ ਤੇ ਆ ਕੇ ਦੋਨੋਂ ਬੰਦੇ ਰਾਉਂਡ ਅਪ ਕੀਤੇ ਆ ਹਾਂ ਕਰ ਲਏ ਡਾਂਗ ਫੇਰ ਕੇ ਲਗੇ ਆ ਸ਼ਾਸਨ ਨੇ ਸਾਨੂੰ ਪੂਰਾ ਤੋਕੜਾ ਪਿਆਰ ਗਾਣਾ ਵੀ ਪੂਰਾ ਠੋਕਣਗੇ ਬਿਠਾ ਲੇ ਉੱਥੇ ਔਰ ਪਰ ਕਿੰਨੇ ਕਿੰਨੇ ਬੰਦੇ ਕਿੰਨੇ ਬੰਦੇ ਰੌਂਡ ਦੋ ਬੰਦੇ ਦੋ ਬੰਦੇ ਕਮਜੀ ਨੂੰ ਰਾਣ ਨੂੰ ਪਤਾ ਲੱਗਾ ਜਿਹੜਾ ਜਿਹੜਾ ਮੈਨੂੰ ਥ੍ਰੈਟ ਆ ਮੇਰਾ ਡੀਜੀਪੀ ਲੈਵਲ ਤੱਕ ਮੇਰਾ ਜਾਂਦਾ ਕਿ ਮੈਨੂੰ ਥ੍ਰੈਟ ਆ ਹੋ ਸਕਦਾ ਇੱਕ ਉਹਦਾ 파ਟ ਹੋਵੇ ਭਾਈ ਇਹਨਾਂ ਨੂੰ ਥ੍ਰੈਟ ਕੋਲ ਸੁਣ ਰਹੀ ਆ ਮੈਂ ਡੀਜੀਪੀ ਸਾਹਿਬ ਤੱਕ ਇਹਨਾਂ ਦੀ ਐਪਲੀਕੇਸ਼ਨ ਲੱਗੀ ਹੋਈ ਆ ਤੁਹਾਡਾ ਨਾਮ ਕੀ ਹੈ